ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਪੁਰਾਤਨ ਲਿਖਤ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਹੀ ਪਿਆਰੀ ਕਥਾ ਬਾਰੇ ਹੈ। ਇਸ ਕਥਾ ਵਿੱਚ ਨਰਕ ਸਵਰਗ ਦਾ ਵੀ ਜ਼ਿਕਰ ਕੀਤਾ ਗਿਆ ਹੈ। ਹੁਣ ਬਹੁਤੇ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਤੇ ਉਹ ਕਹਿੰਦੇ ਹਨ ਕਿ ਇਹ ਜੱਗ ਮਿੱਠਾ, ਅਗਲਾ ਕਿਨੇ ਡਿੱਠਾ, ਜੋ ਕੁਛ ਆ ਇੱਥੇ ਹੀ ਆ, ਅੱਗੇ ਕੁਛ ਨਹੀਂ ਹੈ, ਜੋ ਕੁਛ ਹੋਣਾ ਇੱਥੇ ਹੀ ਹੋ ਜਾਣਾ। ਪਰ ਗੁਰੂ ਦੀ ਬਾਣੀ ਵਿੱਚ ਤਾਂ ਇਹ ਸ਼ਬਦ ਜ਼ਰੂਰ ਆਉਂਦਾ ਹੈ ਤੇ ਗੁਰੂ ਦੀ ਬਾਣੀ ਇਹਨਾਂ ਨੂੰ ਮੰਨਦੀ ਵੀ ਹੈ। ਗੁਰੂ ਗ੍ਰੰਥ ਸਾਹਿਬ ਜੀ ਤਾਂ ਇਹ ਕਹਿੰਦੇ ਹਨ ਕਿ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਧਰਮ ਰਾਜ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਪਰ ਬਹੁਤੇ ਲੋਕ ਅੱਜ ਕੱਲ੍ਹ ਦੇ ਸਮੇਂ ਵਿੱਚ ਕਹਿ ਦਿੰਦੇ ਆ ਕਿ ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ। ਪਰ ਆਪਾਂ ਜੋ ਅੱਜ ਵਿਚਾਰ ਸਾਂਝੇ ਕਰਨੇ ਆ, ਉਹ ਇਸ ਲਈ ਨਹੀਂ ਕਿ ਇਹ ਲੋਕ ਮੰਨ ਜਾਣ, ਪਰ ਜਿਨ੍ਹਾਂ ਨੂੰ ਇਸ ਗੱਲਾਂ 'ਤੇ ਯਕੀਨ ਆ, ਗੁਰੂ ਦੀ ਸਾਖੀ 'ਤੇ ਯਕੀਨ ਆ, ਇਹ ਉਹਨਾਂ ਵਾਸਤੇ ਆ। ਬਾਕੀ ਆਪਾਂ ਕਿਸੇ ਨੂੰ ਧੱਕੇ ਨਾਲ ਇਹ ਨਹੀਂ ਸਮਝਾ ਸਕਦੇ ਕਿ ਗੁਰੂ ਦੀ ਬਾਣੀ ਵਿੱਚ ਜੋ ਲਿਖਤ ਹੈ ਉਹ ਸੰਪੂਰਨ ਹੈ, ਉਹ ਸੱਚ ਹੈ। ਤੇ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ 45ਵੀਂ ਕਥਾਵਾਚਕ ਸਾਖੀ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣਾ ਬਹੁਤ ਸੋਹਣਾ ਦੀਵਾਨ ਸਜਾ ਕੇ ਬੈਠੇ ਸਨ ਤੇ ਉੱਥੇ ਸੰਗਤਾਂ ਆਈਆਂ ਸਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ। ਦੋ ਸਿੱਖ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਆਉਂਦੇ ਹਨ ਅੱਗੇ ਤੇ ਮੱਥਾ ਟੇਕਦੇ ਹਨ, ਗਲ ਵਿੱਚ ਪੱਲਾ ਪਾਇਆ ਹੁੰਦਾ ਹੈ ਤੇ ਸਤਿਗੁਰੂ ਅੱਗੇ ਬੇਨਤੀ ਕਰਨ ਲੱਗੇ ਤੇ ਕਹਿਣ ਲੱਗੇ, ਅਕਾਲ ਪੁਰਖ ਜੀ, ਅਸੀਂ ਜਦੋਂ ਪਾਠ ਕਰਨ ਲੱਗਦੇ ਹਾਂ ਤਾਂ ਮਨ ਆਪਣੀ ਇਕਾਗਰਤਾ ਵਿੱਚ ਨਹੀਂ ਰਹਿੰਦਾ, ਮਨ ਭਟਕਦਾ ਹੈ, ਉਹ ਬੀਤੀਆਂ ਹੋਈਆਂ ਯਾਦਾਂ ਨੂੰ ਯਾਦ ਕਰਦਾ ਹੈ, ਆਉਣ ਵਾਲੇ ਸਮੇਂ ਦੀ ਚਿੰਤਾ ਵੱਢ ਵੱਢ ਕੇ ਖਾਂਦੀ ਹੈ। ਹਾਲਾਂਕਿ ਹੱਥ ਵਿੱਚ ਮਾਲਾ ਹੁੰਦੀ ਹੈ, ਗੁਟਕਾ ਸਾਹਿਬ ਵੀ ਹੁੰਦਾ ਹੈ। ਕਹਿਣ ਲੱਗੇ, ਜੋ ਇਹ ਸੰਸਾਰਿਕ ਭੋਗ ਪਦਾਰਥ ਹਨ, ਇਹ ਬਹੁਤ ਜ਼ਿਆਦਾ ਔਖੇ ਨੇ, ਇਹ ਬਹੁਤ ਕਠਿਨ ਨੇ, ਇਹ ਭਜਨ ਬੰਦਗੀ ਹੋਣ ਹੀ ਨਹੀਂ ਦਿੰਦੇ। ਅੱਗੇ ਬਾਰੇ ਦੱਸੋ ਸੱਚੇ ਪਾਤਸ਼ਾਹ ਜੀ, ਕੀ ਕੀ ਹੁੰਦਾ ਜਿਹੜੇ ਲੋਕ ਨਾਮ ਜਪਦੇ ਆ ਤੇ ਜਿਹੜੇ ਲੋਕ ਨਾਮ ਨਹੀਂ ਜਪਦੇ, ਉਹਨਾਂ ਦਾ ਕੀ ਹਾਲ ਹੁੰਦਾ? ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਜਿਹੜੇ ਲੋਕ ਨਾਮ ਨਹੀਂ ਜਪਦੇ ਉਹਨਾਂ ਦਾ ਹਾਲ ਸੁਣ ਕੇ ਅਸੀਂ ਵੀ ਨਾਮ ਜਪਣ ਲੱਗ ਜਾਈਏ। ਤੇ ਉੱਥੇ ਫਿਰ ਸੱਚੇ ਪਾਤਸ਼ਾਹ ਨੇ ਉਹਨਾਂ ਸਿੱਖਾਂ ਨੂੰ ਗਿਆਨ ਦਿੱਤਾ। ਫਿਰ ਜੋ ਸਿੱਖ ਆਏ ਹੋਏ ਸਨ, ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕੀਤਾ ਕਿ ਜੋ ਇਹ ਅਕਾਲ ਪੁਰਖ ਦੀ ਪੁਰੀ ਬਣੀ ਹੋਈ ਹੈ, ਨਰਕ ਸਵਰਗ ਬਣਿਆ ਹੋਇਆ ਹੈ, ਇਹ ਕਿਹੜੀ ਦਿਸ਼ਾ ਵਿੱਚ ਹੈ? ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੇ ਪ੍ਰੇਮ ਨਾਲ ਉਹਨਾਂ ਨੂੰ ਜਵਾਬ ਦਿੱਤਾ ਕਿ ਜੋ ਚੀਜ਼ ਬਣੀ ਹੋਈ ਹੈ, ਆਖਰ ਉਸਦੀ ਕੋਈ ਨਾ ਕੋਈ ਤਾਂ ਦਿਸ਼ਾ ਹੁੰਦੀ ਹੀ ਹੈ। ਤੇ ਫਿਰ ਕਹਿੰਦੇ ਹਨ ਕਿ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਜਿਹੜਾ ਅਨੁਮਾਨ ਲਗਾਉਂਦੇ ਹਾਂ, ਜੋ ਨਰਕ ਹੈ ਉਸ ਦੀ ਪੁਰੀ ਦੱਖਣ ਵੱਲ ਬਣੀ ਹੋਈ ਹੈ। ਪਰਮਾਤਮਾ ਅਕਾਲ ਪੁਰਖ ਦੀ ਜੋ ਪੁਰੀ ਹੈ ਉਹ ਦੱਖਣ ਵਿੱਚ ਬਣੀ ਹੋਈ ਹੈ, ਇੱਧਰ ਹੀ ਨਰਕ ਹੈ ਤੇ ਉਸ ਤੋਂ ਅੱਗੇ ਜਾ ਕੇ ਸਵਰਗ ਹੈ।
ਹੁਣ ਅੱਗੇ ਇੱਕ ਪੰਕਤੀ ਆਉਂਦੀ ਹੈ ਜਿਸ ਵਿੱਚ ਲਿਖਿਆ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਹਾਲਾਂਕਿ ਇਹ ਜੋ ਪੰਕਤੀ ਹੈ ਇਹ 100 ਸਾਖੀ ਵਿੱਚ ਨਹੀਂ ਬਲਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਬਹੁਤੇ ਲੋਕ ਡਰ ਜਾਂਦੇ ਹਨ ਕਿ ਨਹੀਂ ਨਹੀਂ ਇੱਦਾਂ ਨਹੀਂ ਹੁੰਦਾ, ਪਰ ਇਹ ਗੱਲਾਂ ਸੱਚ ਹਨ ਅਕਾਲ ਪੁਰਖ ਦੀਆਂ ਜੋ ਲਿਖੀਆਂ ਹੋਈਆਂ ਹਨ ਬਾਣੀ ਦੇ। ਧਰਮਰਾਜ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਹੁਣ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੇ ਤਾਂ ਕੁਛ ਹੋ ਨਹੀਂ ਸਕਦਾ, ਤੇ ਜਿਹੜੇ ਲੋਕ ਹੁਣ ਇਸ ਗੱਲ 'ਤੇ ਯਕੀਨ ਨਹੀਂ ਕਰਦੇ, ਬਲੀਵ ਨਹੀਂ ਕਰਦੇ, ਫਿਰ ਉਹਨਾਂ ਦਾ ਕੁਛ ਵੀ ਨਹੀਂ ਹੋ ਸਕਦਾ। ਅੱਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਜਦੋਂ ਤੇਥੋਂ ਚਿੱਤਰਗੁਪਤ ਤੇ ਧਰਮਰਾਜ ਲੇਖਾ ਮੰਗੇਗਾ ਉਦੋਂ ਤੁਹਾਡੇ ਉੱਤੇ ਕੌਣ ਪਰਦਾ ਪਾਵੇਗਾ, ਤੁਹਾਡੇ ਕੀਤੇ ਹੋਏ ਕਰਮਾਂ ਨੂੰ ਕੌਣ ਢੱਕੇਗਾ। ਤੇ ਜੋ ਇਹ ਬਾਣੀ ਆ, ਇਹ ਪੰਕਤੀ ਹੈ, ਇਹ ਧੰਨ ਗੁਰੂ ਅਰਜਨ ਦੇਵ ਜੀ ਬਾਣੀ ਦੀ ਹੈ। ਇਹ 616 ਅੰਗ ਉੱਤੇ ਦਰਜ ਹੈ ਬਾਣੀ। ਕੁਝ ਵਿਅਕਤੀ ਅਜਿਹੇ ਹੁੰਦੇ ਹਨ ਜੋ ਕਮਰੇ ਦੇ ਅੰਦਰ ਵੜ ਕੇ ਕੋਈ ਗਲਤ ਕੰਮ ਕਰਦੇ ਹਨ, ਕੋਈ ਨਜਾਇਜ਼ ਕੰਮ ਕਰਦੇ ਹਨ, ਪਰ ਉਹ ਪਰਮਾਤਮਾ ਸਭ ਕੁਝ ਦਿੰਦਾ ਹੈ। ਤੇ ਜਦੋਂ ਚਿੱਤਰਗੁਪਤ ਧਰਮਰਾਜ ਉਸਦਾ ਲੇਖਾ ਮੰਗਦਾ ਤਾਂ ਉਸਦਾ ਪਰਦਾ ਕੋਈ ਨਹੀਂ ਢੱਕ ਸਕਦਾ। ਤੇ ਜੋ ਲੋਕ ਕਹਿੰਦੇ ਹਨ ਨਰਕ ਸਵਰਗ ਨਹੀਂ ਹੁੰਦਾ, ਕੋਈ ਅਜਿਹੀ ਚੀਜ਼ ਨਹੀਂ ਹੁੰਦੀ, ਉਹ ਬਾਣੀ ਦਾ ਜਾਪ ਨਹੀਂ ਕਰਦੇ ਤੇ ਉਹ ਡਰਦੇ ਹੁੰਦੇ ਹਨ ਕਿ ਅਸੀਂ ਤਾਂ ਨਾਮ ਜਪਿਆ ਹੀ ਨਹੀਂ, ਜੇ ਇੱਦਾਂ ਗੱਲ ਹੋ ਗਈ ਫਿਰ ਕੀ ਹੋਵੇਗਾ। ਤੇ ਇਹ ਮਾੜਾ ਕਰਨ ਦਾ ਇੱਕ ਬਹਾਨਾ ਹੋ ਜਾਂਦਾ ਗਾ। ਭਗਤਾਂ ਦੀ ਬਾਣੀ ਵਿੱਚ ਵੀ ਇਹ ਸਾਰੀਆਂ ਗੱਲਾਂ ਦਾ ਜ਼ਿਕਰ। ਜੋ ਲੋਕ ਹੁਣ ਨਾਮ ਦਾ ਜਪ ਕਰਦੇ ਹਨ, ਅਕਾਲ ਪੁਰਖ ਦੀ ਬੰਦਗੀ ਵਿੱਚ ਰਹਿੰਦੇ ਹਨ, ਉਹ ਨਰਕ ਸਵਰਗ ਤੋਂ ਵੀ ਉੱਪਰ ਚਲੇ ਜਾਂਦੇ ਹਨ ਸੱਚਖੰਡ ਦੇ ਵਿੱਚ। ਇਸੇ ਕਰਕੇ ਹੀ ਜੋ ਅਕਾਲ ਪੁਰਖ ਦੇ ਪਿਆਰੇ ਹੁੰਦੇ ਹਨ, ਜੋ ਭਗਤ ਹੁੰਦੇ ਹਨ, ਉਹਨਾਂ ਨੂੰ ਇਹਨਾਂ ਦੀ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ, ਨਾ ਉਹਨਾਂ ਨੂੰ ਨਰਕ ਦਾ ਡਰ ਹੁੰਦਾ ਹੈ ਤੇ ਨਾ ਉਹਨਾਂ ਨੂੰ ਸਵਰਗ ਦਾ ਕੋਈ ਲਾਲਚ ਹੁੰਦਾ ਹੈ। ਪਾਤਸ਼ਾਹ ਪ੍ਰਮਾਤਮਾ ਕਹਿਣ ਲੱਗੇ ਕਿ ਭਾਈ ਹਰ ਜਗ੍ਹਾ ਉੱਤੇ ਪਰਮਾਤਮਾ ਦਾ ਵਾਸਾ ਹੈ, ਪਰ ਨਰਕਾਂ ਦੀ ਇੱਕ ਜਗ੍ਹਾ ਹੈ ਬੈਕੁੰਠਪੁਰੀ, ਉਸ ਤੋਂ ਅੱਗੇ ਹੈ, ਤੇ ਸਵਰਗ ਜੋ ਹਨ ਉਹ ਅਲੱਗ ਪਾਸੇ ਬਣੇ ਹੋਏ ਹੈ। ਹੁਣ ਜੋ ਬੈਕੁੰਠਪੁਰੀ ਹੈ ਉਸ ਵਿੱਚ ਨਾਮ ਜਪਣ ਵਾਲੇ ਲੋਕ ਰਹਿੰਦੇ ਹਨ, ਤੇ ਪਰ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਸਵਰਗ ਬਿਲਕੁਲ ਖਾਲੀ ਪਏ ਹਨ ਤੇ ਜੋ ਨਰਕ ਹਨ ਉਹ ਭਰੇ ਪਏ ਆ, ਕਿਉਂਕਿ ਲੋਕ ਸਵਰਗ ਵਿੱਚ ਜਾਂਦੇ ਹੀ ਨਹੀਂ, ਲੋਕ ਪਾਪ ਕਰਦੇ ਹਨ। ਇਹ ਬਚਨ ਕੀਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਏ ਹੋਏ ਸਿੱਖਾਂ ਨੂੰ। ਹੁਣ ਜੋ ਚਿੱਤਰਗੁਪਤ ਤੇ ਧਰਮਰਾਏ ਹਨ ਉਹ ਅਕਾਲ ਪੁਰਖ ਦੀ ਆਗਿਆ ਨਾਲ ਹੀ ਚੱਲਦੇ ਹਨ। ਧਰਮਰਾਜ ਵਿੱਚ ਇੰਨੀ ਹਿੰਮਤ ਨਹੀਂ ਕਿ ਉਹ ਉਸ ਅਕਾਲ ਪੁਰਖ ਤੋਂ ਬਿਨਾਂ ਕੋਈ ਵੀ ਗੱਲ ਕਰ ਸਕੇ। ਧਰਮਰਾਜ ਹਰ ਕਾ ਕੀਆ, ਜੋ ਧਰਮਰਾਜ ਹੈ ਉਹ ਉਸ ਹਰੀ ਅਕਾਲ ਪੁਰਖ ਦਾ ਬਣਾਇਆ ਹੋਇਆ ਹੈ ਤੇ ਉਹ ਜੋ ਰੱਬ ਦੇ ਸੇਵਕ ਹਨ ਉਹਨਾਂ ਦੇ ਨੇੜੇ ਨਹੀਂ ਆਉਂਦਾ। ਜੋ ਹਰ ਕਾ ਪਿਆਰਾ ਉਹ ਸਭਨਾ ਕਾ ਪਿਆਰਾ, ਹੋਰ ਕੇਤੀ ਝੱਕ ਝੱਕ ਆਵੈ ਜਾਏ। ਇਹ ਗੁਰੂ ਰਾਮਦਾਸ ਜੀ ਦੇ ਬਚਨ ਆ।
ਜੋ ਉਸ ਅਕਾਲ ਪੁਰਖ ਦਾ ਪਿਆਰਾ ਹੁੰਦਾ ਹੈ, ਉਹ ਸਭ ਦਾ ਹੀ ਪਿਆਰਾ ਹੁੰਦਾ ਹੈ। ਹੋਰ ਬੜੀ ਦੁਨੀਆ ਆਉਂਦੀ ਆ, ਬੜੀ ਦੁਨੀਆ ਜਾਂਦੀ ਆ, ਪਰ ਜੋ ਉਸ ਪਰਮਾਤਮਾ ਦਾ ਪਿਆਰਾ, ਉਹ ਸਭ ਦਾ ਪਿਆਰਾ ਹੁੰਦਾ ਹੈ। ਫਿਰ ਉਹ ਸਿੱਖ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ, ਇਹ ਜੋ ਚਿੱਤਰਗੁਪਤ ਹੈ ਤੇ ਜੋ ਧਰਮਰਾਜ ਹੈ, ਇਹ ਹੁੰਦੇ ਹਨ? ਤਾਂ ਅਕਾਲ ਪੁਰਖ ਕਹਿੰਦੇ ਹਨ ਕਿ ਜਦੋਂ ਧੰਨ ਗੁਰੂ ਰਾਮਦਾਸ ਜੀ ਨੇ ਬਾਣੀ ਵਿੱਚ ਲਿਖ ਦਿੱਤਾ ਤਾਂ ਉਹ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਸਿੱਖਾਂ ਨੂੰ ਸਮਝਾਇਆ ਕਿ ਚਿੱਤਰਗੁਪਤ ਤੇ ਧਰਮਰਾਜ ਹੁੰਦੇ ਹਨ ਤੇ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਆਪਣਾ ਲੇਖਾ ਜੋਖਾ ਕਰਨ ਦੇ ਲਈ, ਤੇ ਜੋ ਅਕਾਲ ਪੁਰਖ ਤੇ ਵਿਸ਼ਵਾਸ ਕਰਦਾ ਹੈ, ਦ੍ਰਿੜ ਨਿਸ਼ਚੈ ਕਰਦਾ ਹੈ, ਉਹਨਾਂ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਜਿਵੇਂ ਭਾਈ ਲਹਿਣਾ ਜੀ ਦਾ ਗੁਰੂ ਉੱਤੇ ਪਿਆਰ ਸੀ, ਵਿਸ਼ਵਾਸ ਸੀ। ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਨੂੰ ਕਹਿਣ ਲੱਗੇ ਕਿ ਸਵਰਗ ਲੋਕ ਬਿਲਕੁਲ ਖਾਲੀ ਪਿਆ ਤੇ ਸਾਨੂੰ ਅਕਾਲ ਪੁਰਖ ਨੇ ਮਾਤ ਲੋਕ ਤੇ ਭੇਜਿਆ ਕਿ ਲੋਕਾਂ ਨੂੰ ਗੁਰਬਾਣੀ ਦੇ ਲੜ ਲਾਓ, ਉਹ ਚੰਗੇ ਕੰਮ ਕਰਨਗੇ ਤੇ ਜੋ ਸਵਰਗ ਵਿਹਲੇ ਪਏ ਉਹ ਭਰ ਜਾਣਗੇ ਤੇ ਜੋ ਸੱਚਖੰਡ ਵਿੱਚ ਲੋਕ ਭਗਤੀ ਵਾਲੇ ਆਉਣਗੇ। ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਭਾਈ ਅਸੀਂ 10 ਅਵਤਾਰ ਇਸੇ ਕਰਕੇ ਹੀ ਲਏ ਆ ਕਿਉਂਕਿ ਲੋਕ ਇੱਕ ਦੂਜੇ ਦਾ ਮਾੜਾ ਬਹੁਤ ਕਰ ਰਹੇ ਆ, ਭਰਾ ਭਰਾ ਨੂੰ ਮਾਰੀ ਜਾਂਦਾ, ਜ਼ਮੀਨਾਂ ਪਿੱਛੇ ਝਗੜੇ ਹੋਈ ਜਾਂਦੇ ਆ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਤੁਸੀਂ ਬਾਣੀ ਪੜ੍ਹੋ। ਆਏ ਹੋਏ ਸਿੱਖਾਂ ਨੂੰ ਕਿਹਾ, ਸਰਬ ਸੁੱਖ ਭੋਗੋ। ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਸੱਚੇ ਪਾਤਸ਼ਾਹ, ਅਸੀਂ ਬਾਣੀ ਤਾਂ ਪੜ੍ਹਦੇ ਹਾਂ ਪਰ ਕਈ ਵਾਰ ਮਨ ਨਹੀਂ ਖੜਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਣ ਲੱਗੇ ਕਿ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, 10 ਮਿੰਟ ਪੜ੍ਹਦੇ ਹੋ, 15 ਮਿੰਟ ਪੜ੍ਹਦੇ ਹੋ, ਅੱਧਾ ਘੰਟਾ ਪੜ੍ਹਦੇ ਹੋ ਤੇ ਗੁਰੂ ਘਰ ਆਉਂਦੇ ਹੋ, ਤਾਂ ਤੁਸੀਂ ਇਹ ਨਾ ਸੋਚਿਆ ਕਰੋ ਕਿ ਮਨ ਨਹੀਂ ਖੜਦਾ। ਤੁਸੀਂ ਇਹ ਸੋਚਿਆ ਕਰੋ ਕਿ ਜੋ ਉਹ ਅੱਧਾ ਘੰਟਾ ਆਇਆ, ਕੰਨਾਂ ਨੇ ਸਿਰਫ ਚੰਗਾ ਹੀ ਸੁਣਿਆ, ਮਾੜਾ ਤਾਂ ਨਹੀਂ ਸੁਣਿਆ। ਇਹ ਗੱਲ ਬਾਅਦ ਦੀ ਆ ਕਿ ਤੁਸੀਂ ਉਹਨਾਂ ਦੇ ਤੁਹਾਨੂੰ ਅਰਥ ਨਹੀਂ ਆਏ, ਤੁਹਾਡਾ ਮਨ ਨਹੀਂ ਟਿਕਿਆ। ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਸਿੱਖਾਂ ਨੂੰ ਬਚਨ ਕੀਤੇ ਸੀ ਕਿ ਭਾਈ ਰਹਿਤ ਮਰਿਆਦਾ ਵਿੱਚ ਰਹੋ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।